ਨਾ ਕਿ ਇੱਥੇ ਟਾਈਮ ਕੱਢ ਕੇ ਜਥੇਦਾਰ ਸਾਹਿਬ ਆਏ ਨੇ। ਬਾਕੀ ਪਬਲਿਕ ਦਾ ਤਾਂ ਕੰਮ ਕਹਿੰਦੇ ਗੁਰੂ ਸਾਹਿਬ ਕਹਿ ਕਹਿ ਗਏ ਨੇ, ਦੇਹੋ ਸ਼ਿਵਾ ਬਰ ਮੋਹ ਹੈ ਈਹੈ, ਸ਼ੁਭ ਕਰਮਨ ਤੇ ਕਬਹੂ ਨ ਟਰੂੰ, ਨਾ ਡਰੂੰ ਔਰ ਸੋ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਔਰ ਸਿੱਖੂੰ ਇਹ ਗੁਣ ਹੋ ਤੁਤੋਂ ਉਚਰੂੰ, ਜਬ ਆਪ ਕੀ ਔਦਨ ਦਾਨ ਬਣੇ, ਆਤੀ ਰਣ ਮੇਂ ਤਬ ਜੂਝ ਮਰੂੰ। ਇਹ ਜਿਵੇਂ ਇਕਹੱਤਰ ਦੀ ਲੜਾਈ ਦੇ ਵਿੱਚ ਮ, ਤੁਹਾਨੂੰ ਪਤਾ ਹੀ ਹੋਣਾ ਮੇਰਾ ਸਾਰਾ ਜਿਹੜਾ ਸੀ, ਰੱਬ ਨੇ ਸਾਰੇ ਜਿੱਦਣ ਤੋਂ ਮੜਿਆ ਹੈ, ਰੱਬ ਨੇ ਮੌਕਾ ਦਿੱਤਾ ਹੈ ਵੀ ਪਬਲਿਕ ਦੇ ਵਿੱਚ ਇਹ ਕਰਦੇ ਰਹਿਣਾ, ਕਿਉਂਕਿ ਗੁਰੂ ਸਾਹਿਬ ਨੇ ਸ਼ੁਰੂਆਤ ਇੱਥੋਂ ਕੀਤੀ ਹੈ ਵੀ ਸ਼ੁਭ ਕਰਮਨ ਤੇ ਕਬੂ ਨਾ, ਜ਼ਿੰਦਗੀ ਦੇ ਵਿੱਚ ਇਹ ਕੰਮ ਕਰਦੇ ਰਹਿਣਾ, ਉਹੀ ਜਿਹੀ ਹੋਵੇ ਤਾਂ ਆਪਣੀ ਜਾਨ ਵੀ ਦੇ ਦੇਣੀ ਹੈ। ਕਹਿੰਦੇ ਸਿੱਖੂ ਇਹ ਗੁਣ ਹੋ ਤੋ ਤੋਂ ਉਚਰੂ, ਜਬ ਆਪ ਕੀ ਔਦ ਨਿਦਾਨ ਬਣੇ, ਆਤੀ ਰਣਮੇ ਤਬ ਜੂਝ ਮਰੂ। ਉੱਥੇ ਤੱਕ ਵੀ ਮਤਲਬ ਕਰਨ ਨੂੰ ਰੱਬ ਨੇ ਦਿੱਤੇ ਆ, ਮੌਕੇ ਦਿੱਤੇ ਆ ਮੈਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਉਹਨੇ ਦਿੱਤੇ ਆ।
ਕਾਹਲੋਂ ਸਾਹਿਬ, ਜਿਹੜੀ ਹੈ ਇੱਥੇ ਜਿਹੜਾ ਪੁਲ ਬਣ ਰਿਹਾ, ਇਹਦੇ ਵੱਲੋਂ ਸਾਰੀ ਸੇਵਾ ਤੁਹਾਡੇ ਵੱਲੋਂ ਕੀਤੀ ਗਈ ਹੈ?
ਨਹੀਂ, ਪੁਲ ਦਾ ਤਾਂ ਸੈਂਕਸ਼ਨ ਲੈ ਕੇ ਲਈ ਹੈ, ਬਣਾਇਆ ਹੈ ਸਾਰਾ, ਉਹ ਤਾਂ ਆਪਾਂ ਹੀ ਬਣਾਉਣਾ ਨਾ, ਆਪਾਂ ਕਿਹਾ ਜਾ ਉਹਨਾਂ ਉਹਨਾਂ ਨੇ ਸੈਂਕਸ਼ਨ ਦਿੱਤੀ ਹੈ ਜੇ ਨਹਿਰ ਦੇ ਉੱਤੇ ਗੌਰਮੈਂਟ ਦਾ ਪਰਮਿਸ਼ਨ ਲੈ ਉਹਨਾਂ ਤੋਂ ਹੀ ਲੈ ਕੇ ਬਣਦਾ ਵੀ ਨਾ ਪੁਲ, ਉੱਦਾਂ ਤਾਂ ਨਹੀਂ ਬਣਦਾ।
ਸਰਕਾਰ ਵੱਲੋਂ ਕੋਈ ਮਦਦ ਮਿਲੀ ਤੁਹਾਨੂੰ? ਉਸ ਨੇ ਪ੍ਰੋਵੀਜ਼ਨ ਦਿੱਤੀ ਹੈ, ਤੇ ਆਮ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ ਇਸ ਪੁਲ ਦਾ?
ਸਾਰਾ ਹੀ ਹੁਣ ਤਾਂ ਤੁਹਾਨੂੰ ਮੇਰੇ ਕੋਲ ਤੋਂ ਕੀ ਕਹਾਉਣਾ, ਸਾਰਿਆਂ ਨੂੰ ਪਤਾ ਵੀ ਵੀ
ਤੇ ਅੱਜ ਇਹ ਮੁੱਖ ਉਦਘਾਟਨ ਕਿੰਨਾ ਕੁ ਵੱਲੋਂ ਕੀਤਾ ਗਿਆ, ਨੀਂਹ ਪੱਥਰ ਕਿੰਨਾ ਵੱਲੋਂ ਰੱਖਿਆ ਗਿਆ ਇਹ ਇੱਥੋਂ ਦਾ ਜਿਹੜਾ
ਕਿਹੜਾ? ਇਹ ਇਹ ਹੁਣ ਬਾਬਾ ਜੀ ਇਹੋ ਆਏ ਨੇ ਨਾ, ਬਾਬਾ ਜੀ ਨੇ ਆਸ਼ੇ ਪਰਮਾਤਮਾ ਅੱਗੇ ਸਾਡੇ ਅਰਦਾਸ ਕੀਤੀ ਹੈ ਪਰਮਾਤਮਾ ਅੱਗੇ।
ਉਦਘਾਟਨ ਕੀਤਾ ਜਾ ਰਿਹਾ ਅੱਜ, ਕੀ ਕਹਿਣਾ ਚਾਹੋਗੇ?
ਇੱਕ ਇਹ ਬਹੁਤ ਵ- ਵਧੀਆ ਉਪਰਾਲਾ, ਇਸ ਏਰੀਏ ਨੂੰ ਇਸ ਪੁਲ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਨਜ਼ਦੀਕ ਜਿਹੜਾ ਪੁਲ ਲੱਗਦਾ ਨਾ, ਲੋਹਾਰੇ ਦਾ ਪੁਲ ਲੱਗਦਾ, ਉੱਥੇ ਆਮ ਤੌਰ ਤੇ ਟ੍ਰੈਫਿਕ ਦਾ ਬਹੁਤ ਜ਼ਿਆਦਾ ਰਸ਼ ਹੁੰਦਾ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਇਹ ਇੱਕ ਬਹੁਤ ਸ਼ਾਨਦਾਰ ਉਪਰਾਲਾ, ਇਸ ਏਰੀਏ ਨੂੰ ਇਸ ਦੀ ਬਹੁਤ ਜ਼ਰੂਰਤ ਵੀ ਸੀ ਔਰ ਏਰੀਏ ਦੀ ਤਰੱਕੀ ਵਾਲਾ ਕੰਮ ਸਾਰੇ ਲੁਧਿਆਣਾ ਨਿਵਾਸੀਆਂ ਲਈ, ਪੰਜਾਬ ਨਿਵਾਸੀਆਂ ਲਈ ਇੱਕ ਬਹੁਤ ਵਧੀਆ ਤੇ ਇਹ ਸਾਰੇ ਪਰਿਵਾਰ ਨੂੰ, ਕਾਹਲੋਂ ਪਰਿਵਾਰ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਇਹ ਸਰ ਜਿਹੜਾ ਪੁੱਲ ਵਾ ਕਮਰਸ਼ੀਅਲ ਟਾਈਪ ਬਣੂਗਾ, ਮਤਲਬ ਕਿੰਨੇ ਫੁੱਟ ਦਾ ਬਣੂਗਾ ਇਹ ਜਿਹੜਾ ਪੁੱਲ?
ਇਹ ਚਾਲੀ ਫੁੱਟ ਚੌੜੇ ਇਸ ਪੁਲ ਦੀ ਜਿਹੜੀ ਹੈਗੀ ਆ ਪ੍ਰਵਾਨਗੀ ਮਿਲੀ ਆ।
ਸਰ, ਇਹ ਬੇ- ਬੇ- ਜਿਹੜਾ ਇਹ ਪੁਲ ਬਣ ਰਿਹਾ, ਇਹ ਉੱਪਰੋਂ ਬਣੂਗਾ ਕਿ ਬੇਸਮੈਂਟ ਵਾਲਾ ਪੁਲ ਬਣੂਗਾ?
ਚਾਲੀ ਵੀ ਉੱਪਰ ਹੀ ਬਣਨਾ ਪੁਲ ਤਾਂ ਇਹ ਸਰ।
ਠੀਕ ਹੈ, ਧੰਨਵਾਦ।
ਸਾਡੇ ਕਰਨਲ ਸਾਹਿਬ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜਿਹੜੇ ਹਮੇਸ਼ਾ ਅ, ਜਦੋਂ ਫੌਜ ਦੇ ਵਿੱਚ ਰਹੇ ਤੇ ਉਹ ਦੇਸ਼ ਦੇ ਬਾਰੇ ਸੇਵਾ ਕਰਦੇ ਰਹੇ। ਅੱਜ ਲੋਕਾਂ ਦੇ ਵਿੱਚ ਜਦੋਂ ਰਿਟਾਇਰਮੈਂਟ ਤੋਂ ਬਾਅਦ ਆਏ ਹਨ ਤੇ ਉਹਨਾਂ ਨੇ ਇਲਾਕੇ ਦੇ ਵਿੱਚ ਵਿਕਾਸ ਲਈ ਯੋਗਦਾਨ ਪਾ ਰਹੇ। ਸਭ ਤੋਂ ਵੱਡੀ ਗੱਲ ਹੈ, ਸਰਕਾਰ ਕੋਲ ਇਹ ਪੁਲ ਪਾਸ ਕਰਾਇਆ ਗਿਆ ਤੇ ਆਪਣੇ ਪੈਸੇ ਤੋਂ ਲਾ ਕੇ ਪੁਲ ਨੂੰ ਇਲਾਕੇ ਨੂੰ ਮਿਲੇ। ਇਹਦਾ ਸਭ ਤੋਂ ਵੱਡਾ ਬੈਨੀਫਿਟ ਜਿਹੜਾ ਮਿਲੇਗਾ, ਸਾਡੇ ਸ਼ਹਿਰ ਦੇ ਲੋਕ ਜੁੜਨਗੇ ਤੇ ਦੂਜੇ ਬਾਹਰਲੇ ਇਲਾਕੇ ਜੁੜ ਕੇ ਵਿਕਾਸ ਦਾ ਕੰਮ ਮਿਲੇਗਾ, ਲੋਕਾਂ ਨੂੰ ਇੰਪਲਾਇਮੈਂਟ ਮਿਲੇਗੀ, ਜਿਹੜੀ ਟ੍ਰੈਫਿਕ ਦੀ ਸਮੱਸਿਆ ਖਤਮ ਹੋਏਗੀ। ਜਦਕਿ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਨੇ, ਉਹ ਕਰਨਲ ਸਾਹਿਬ ਨੇ ਫੌਜ ਦੇ ਵਿੱਚ ਰਹਿ ਕੇ ਆਪਣੇ ਦੇਸ਼ ਵਾਸਤੇ ਕੀਤੇ। ਅੱਜ ਲੁਧਿਆਣੇ ਵਾਸੀਆਂ ਵਾਸਤੇ ਉਹ ਜਿਹੜਾ ਨਵਾਂ ਕੰਮ ਕਰ ਰਹੇ ਹਨ, ਇਲਾਕੇ ਵੱਲੋਂ ਬਹੁਤ ਵੱਧ ਚੜ੍ਹ ਕੇ ਉਹਨਾਂ ਦੀ ਸ਼ਲਾਘਾ ਕੀਤੀ ਹੈ।
ਸਰ, ਇਹ ਕਿਹੜੇ ਵਿਧਾਇਕ ਦਾ?